ਕਿੰਨ ਤਰੀਕ ਨੂੰ ਜਿਹੜੀ ਜਲੰਧਰ ਦੇ ਇੰਡਸਟਰੀਸ ਨੂੰ ਐਕਸਟਰਸ਼ਨ ਕਾਲ ਆਈ ਸੀਗੀ ਉਹ ਆਇਡੈਂਟੀਫਾਈ ਹੋ ਗਈ ਸੀਗੀ ਉਹ ਲਖਵੀਰ ਲੰਡਾ ਨੋਨ ਜਿਹੜਾ ਕੈਦਿਸਟ ਹੈ ਉਹਦੀ ਵੌਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀਗੀ ਇਹ ਕੇਸ ਟ੍ਰੇਸ ਕਰ ਲਿਆ ਗਿਆ ਹੈ ਜਿੰਨ ਲੋਕਾਂ ਨੇ ਐਕਸਟਰਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ ਉਹ ਮਨੀਕਰਨ ਤੋਂ ਸਾਡੀ ਪੁਲਿਸ ਪਾਰਟੀ ਨੇ ਫੜ ਲਈ ਤਿੰਨ ਵਿਅਕਤੀ ਗ੍ਰਫਤਾਰ ਹੈ ਇਹਨਾਂ ਦਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜੇ ਵਿਅਕਤੀ ਹੈ 35 ਮੁਕਦਮੇ ਦਰਜ ਹੋਣਾ ਤੇ ਗੁਰਪ੍ਰੀਤ ਚਾਰ ਮੁਕਦਮੇ ਤਰਨਤਾਰਨ ਦਾ ਰਹਿਣ ਵਾਲਾ ਇੱਕ ਭੁਪਿੰਦਰ ਹੈ ਹੁਸ਼ਿਆਰਪੁਰ ਦਾ ਰਹਿਣ ਵਾਲਾ ਤੀ ਮੁਕਦਮੇ 23 ਮੁਕਦਮੇ ਅਫਾਇਰਸ ਅਗੇਂਸਟ ਹਾਰਮਡ ਟੂ ਕੌਟੀ ਮਟਰ ਅਟੈਂਪਟ ਟੂ ਮਰਡਰ ਤੀਜਾ ਹੈ ਜਗਰੂਪ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਅੱਠ ਪਰਚੇ ਦਿੱਤੇ ਦਰਜ ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਗਿੰਦਰ ਹੈ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਜਿਹੜਾ ਟਾਰਗੇਟ ਚੂਜ਼ ਜਿਹੜਾ ਚੂਸ ਕੀਤਾ ਸੀਗਾ ਉਹ ਯਾਦਵਿੰਦਰ ਨੇ ਕੀਤਾ ਸੀਗਾ ਇਸ ਸਾਡੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਈ ਹੈ ਯਾਦਵਿੰਦਰ ਤੇ ਲੰਡਾ ਅਬਰਾਡ ਇਕੱਠੇ ਰਹੇ ਤੇ ਇਹਨਾਂ ਦੀ ਅਰੈਸਟੋਂ ਚਾਰ ਪੰਜ ਹੋਰ ਮਕੱਦਮੇ ਅਨਟਰੈਸਟ ਬਰਕੀ ਜਿਲ੍ਹਿਆਂ ਦੇ ਮਾਝੇ ਦੇ ਜ਼ਿਆਦਾਤਰ ਉਹ ਵੀ ਟਰੇਸ ਹੋ ਗਏ ਚੋਲਾ ਸ਼ਾਹ ਸਾਹਬ ਤੋਂ ਜਿਹੜੀ ਗੋਲੀ ਚੱਲੀ ਸੀਗੀ ਰੂਟ ਫੈਸ਼ਨ ਚ ਪੂਵਿਨਾ ਨੇ ਐਗਜ਼ੀਕਿਊਟਿਵ ਪ੍ਰੀਜ਼ਨਰ ਕਿ ਕਿਹੜੇ ਜਲੰਧਰ ਦੀਆਂ ਦੁਨੀਆ ਚਲੀਆਂ ਸੀ ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ ਕੋਈ ਇਹਨਾਂ ਦੇ ਪੁਰਾਣੀ ਸੀ ਕੋਈ ਨਹੀਂ ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀ ਕਿ ਫੋਰ ਸਿਕਿਉਰਿਟੀ ਗੀਸਮੈਂਨ ਨਹੀਂ ਤੁਹਾਨੂੰ ਦੱਸ ਪਾਵਾਂਗਾ ਕਿ ਕਿੰਨੀ ਦੀ ਡਿਮਾਂਡ ਕੀਤੀ ਸੀਗੀ ਡਿਮਾਂਡ ਕਰਨ ਤੋਂ ਦੋ ਤਿੰਨ ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਈ ਸੀ ਜੀ ਇੱਕੀ ਚਲਦੀ ਮਾਮਲੇ ਚੋਂ ਜਲੰਧਰ ਦੇ ਮਾਮਲੇ ਨਹੀਂ ਜਲੰਧਰ ਦੇ ਜਲੰਧਰ ਪੱਲਾ ਜੀ ਕਿੰਨੇ ਜਾਣੇ ਗ੍ਰੈਪਰ ਗ੍ਰੈਪਰ ਵੈਪਨ ਜਿਹੜਾ ਹੈ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਉਹ ਵਿਅਕਤੀ ਨੂੰ ਨਾਮਿਨੇਟ ਕਰ ਉਹ ਵੀ ਜਲਦੀ